ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਸੀਆਈਏ ਸਟਾਫ ਦੀ ਪੁਲਿਸ ਨੇ ਬਾਬਾ ਦੀਪ ਸਿੰਘ ਨਗਰ ਤੋਂ ਚਾਰ ਬਦਮਾਸ਼ ਕਾਬੂ ਕੀਤੇ ਨੇ ਤੇ ਇਹਨਾਂ ਦੀ ਗੱਡੀ ਵੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਪਤਾ ਲੱਗਾ ਹੈ ਕਿ ਇਹਨਾਂ ਬਦਮਾਸ਼ਾਂ ਨੇ ਰਿਲਾਇੰਸ ਪੈਟਰੋਲ ਪੰਪ ਤੋਂ ਪਿਛਲੇ ਦਿਨੀ 10,000 ਰੁਪਏ ਦੀ ਲੁੱਟ ਕੀਤੀ ਸੀ ਤੇ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਬਾਬਾ ਦੀਪ ਸਿੰਘ ਨਗਰ ਵਿਖੇ ਜਦ ਪੁਲਿਸ ਦੀ ਗੱਡੀ ਨੇ ਇਹਨਾਂ ਬਦਮਾਸ਼ਾਂ ਦੀ ਗੱਡੀ ਦਾ ਪਿੱਛਾ ਕੀਤਾ ਹੈ ਤਾਂ ਪੁਲਿਸ ਨੇ ਇਹਨਾਂ ਦੀ ਗੱਡੀ ਦੇ ਵਿੱਚ ਗੱਡੀ ਮਾਰੀ ਹੈ, ਜਿਸ ਕਾਰਨ ਬਦਮਾਸ਼ਾਂ ਦੀ ਗੱਡੀ ਖੰਭੇ ਦੇ ਵਿੱਚ ਜਾ ਵੱਜੀ ਹੈ ਤੇ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਵੀ ਗਈ ਹੈ। ਤਾਂ ਪੁਲਿਸ ਨੇ ਤੁਰੰਤ ਇਸ ਗੱਡੀ ਦੇ ਵਿੱਚੋਂ ਚਾਰ ਬਦਮਾਸ਼ ਕਾਬੂ ਕੀਤੇ ਨੇ। ਪੁਲਿਸ ਦੇ ਵੱਲੋਂ ਚਾਰਾਂ ਬਦਮਾਸ਼ਾਂ ਨੂੰ ਗੱਡੀ ਸਣੇ ਥਾਣਾ ਸੀਆਈਏ ਲਿਆਂਦਾ ਗਿਆ ਤੇ ਇਹ ਵੀ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਨਗਰ ਦੇ ਇੱਕ ਪਲਾਟ ਦੇ ਵਿੱਚ ਇਹਨਾਂ ਦੇ ਵੱਲੋਂ ਕਾਰਤੂਸ ਵੀ ਸੁੱਟੇ ਗਏ ਸਨ। ਪਲਾਟ ਦੇ ਮਾਲਕ ਲਵਪ੍ਰੀਤ ਸ਼ਰਮਾ ਦਾ ਕਹਿਣਾ ਹੈ ਕਿ ਮੇਰੇ ਪਲਾਟ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ ਜੋ ਸੁੱਤੇ ਪਏ ਸਨ। ਪਲਾਟ ਦੇ ਸਾਹਮਣੇ ਕੰਮ ਕਰਦੀ ਲੇਬਰ ਨੇ ਦੱਸਿਆ ਕਿ ਤੁਹਾਡੇ ਪਲਾਟ ਦੇ ਵਿੱਚ ਗੱਡੀ ਵਾਲੇ ਲੋਕਾਂ ਵੱਲੋਂ ਕੁਝ ਸੁੱਟਿਆ ਗਿਆ ਤਾਂ ਕਿਰਾਏਦਾਰਾਂ ਨੇ ਉਹਨਾਂ ਨੂੰ ਫੋਨ ਕਰਕੇ ਦੱਸਿਆ, ਤਾਂ ਜਦ ਉਹਨਾਂ ਮੌਕੇ ਤੇ ਜਾ ਕੇ ਵੇਖਿਆ ਤਾਂ ਚਾਰ ਕਾਰਤੂਸ ਪਏ ਸਨ। ਤਾਂ ਤੁਰੰਤ ਕੰਟਰੋਲ ਰੂਮ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਤੂਸ ਕਬਜ਼ੇ ਦੇ ਵਿੱਚ ਲੈ ਲਏ ਨੇ। ਤਾਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਹਾਲੇ ਤੱਕ ਸਾਡੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਅਗਲੀ ਤਫਤੀਸ਼ ਜਾਰੀ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਕਿਹੜਾ ਮਹੱਲਾ?
ਮੇਰਾ ਨਾਮ ਲਵਦੀਪ ਸ਼ਰਮਾ, ਮਹੱਲਾ ਆਪਾਂ ਬਾਬਾ ਦੀਪ ਸਿੰਘ ਨਗਰ 'ਚ ਖੜੇ ਹਾਂ।
ਕੀ ਘਟਨਾ ਹੋਈ ਹੈ? ਕੋਈ ਸਮਾਨ
ਘਟਨਾ ਇਹ ਹੋਈ ਵੀ ਇੱਥੇ ਕਿਰਾਏਦਾਰ ਰਹਿੰਦੇ ਆ ਮੇਰੇ, ਤੇ ਉਹਨਾਂ ਨੂੰ ਕਿਤੇ ਸਾਹਮਣੇ ਜਿਹੜੇ ਲੇਬਰ ਕੰਮ ਕਰਦੇ ਦੱਸਿਆ ਵੀ ਤੁਹਾਡੇ ਪਲਾਟ 'ਚ ਕੋਈ ਸੁੱਟ ਗਿਆ। ਉਹਨਾਂ ਦਾ ਮੈਨੂੰ ਫੋਨ ਆਇਆ ਵੀ ਸ਼ਰਮਾ ਜੀ ਆਓ, ਇੱਥੇ ਕੋਈ ਸਾਡੇ ਸਮਾਨ ਸੁੱਟ ਗਿਆ, ਕਾਰਤੂਸ ਸੀਗੇ, ਚਾਰ ਕਾਰਤੂਸ ਸੀਗੇ। ਤੇ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ, ਉਹ ਕਹਿੰਦੇ ਤੁਸੀਂ ਉੱਥੇ ਪਹੁੰਚੋ ਵੀ ਅਸੀਂ ਆਪਣੇ ਮੁਲਾਜ਼ਮ ਭੇਜਦੇ ਹਾਂ। ਤੇ ਅੰਦਰ ਮੈਂ ਜਾ ਕੇ ਦੇਖਿਆ ਤਾਂ ਅੰਦਰ ਚਾਰ ਕਾਰਤੂਸ ਪਏ ਸੀ ਜਿਹੜੇ ਪੁਲਿਸ ਵਾਲੇ ਆ ਕੇ ਰਿਕਵਰ ਕਰਕੇ ਲੈ ਗਏ।
ਕੀ ਪਤਾ ਲੱਗਿਆ ਉਹ ਕਿਸ ਤਰ੍ਹਾਂ ਦੇ ਸੀ, ਕਿਹੜੀ ਰਫਲ ਦੇ ਸੀ ਜਾਂ ਕੋਈ?
ਨਹੀਂ, ਇਹ ਨਹੀਂ ਪਤਾ, ਲੰਬੇ ਸਾਈਜ਼ 'ਚ ਲੰਬੇ ਸੀਗੇ।
ਕਿੰਨੇ ਕੁ ਲੰਮੇ ਸੀ ਤਕਰੀਬਨ?
ਇਹ ਰਾਮ ਇੰਨਾ ਕੁ ਲੰਬੇ ਹੋਣਗੇ, 3 ਇੰਚ ਦੇ ਕਰੀਬ।
ਤੇ ਹੁਣ ਲੈ ਗਏ ਕਿ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ, ਉਹ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ ਸੀਗੇ?
ਚਾਰ ਸੀਗੇ।
ਕਿੰਨਾ ਟਾਈਮ ਲੱਗਿਆ ਪੁਲਿਸ ਨੂੰ?
ਪੁਲਿਸ ਦਾ ਰਿਸਪੌਂਸ ਥੋੜਾ ਲੇਟ ਡਿਲੇ ਹੈ, ਘੰਟਾ ਕੁ ਪੌਣਾ ਘੰਟਾ ਹੋ ਗਿਆ ਗਿਆ ਨੂੰ। ਮੈਨੂੰ ਐਸੇ ਵੀ ਜਲਦੀ ਆ ਜਾਣਾ ਚਾਹੀਦਾ ਸੀ, ਮੈਂ ਕਿਉਂ ਬਿਜੀ, ਆਪਾਂ ਬਿਜੀ ਆ, ਮੈਂ ਆਪਣੇ ਕੰਮ ਛੱਡ ਕੇ ਆਇਆ ਸੀਗਾ। ਅੱਧਾ ਪੌਣਾ ਘੰਟਾ।
ਦੇਖਿਆ ਜਾਵੇ ਥਾਣਾ ਵੀ ਇੱਥੋਂ ਜੇ ਕਹਿ ਦੇ ਰਹੀਏ 2 ਕਿਲੋਮੀਟਰ ਹੈ ਤੇ 2 ਕਿਲੋਮੀਟਰ ਹੀ ਐਸਐਸਪੀ ਦਫ਼ਤਰ।
ਨਹੀਂ, ਰਿਕਵਰੀ ਦਾ ਟਾਈਮ ਲੱਗਾ ਪੁਲਿਸ ਨੂੰ, ਜਦ ਕਿ ਮੇਰੇ ਹਿਸਾਬ ਨਾਲ 5-4 ਮਿੰਟਾਂ 'ਚ ਆ ਜਾਣਾ ਚਾਹੀਦਾ ਸੀਗਾ। ਫਾਸਟ ਰਿਕਵਰੀ ਤਾਂ ਆਪਾਂ 5-4 ਮਿੰਟ ਨੂੰ ਗਿਣਦੇ ਹਾਂ, ਜੇ 25-30 ਮਿੰਟ ਹੋ ਗਏ ਤਾਂ ਉਹਨੂੰ ਫਾਸਟ ਰਿਕਵਰੀ ਨਹੀਂ ਗਿਣ ਸਕਦੇ।